ਰਾਤੀ ਇੱਕ ਐਕਸੀਡੈਂਟ ਹੁੰਦਾ ਹੈਗਾ ਢੈਪਈ ਟੋਲ ਪਲਾਜ਼ੇ ਤੇ। ਸਵੇਰ ਦੀਆਂ ਜਿਹੜੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂਗੇ, ਇੱਕ ਭਿਆਨਕ ਐਕਸੀਡੈਂਟ ਹੋਇਆ ਜਿਹੜਾ ਬਹੁਤ ਵੱਡਾ ਨੁਕਸਾਨ ਹੋਇਆ ਹੈਗਾ। ਤੇ ਨੁਕਸਾਨ ਦਾ ਕਾਰਨ ਕੀ ਬਣਿਆਗਾ? ਇੱਥੇ ਜਿਹੜਾ ਇੱਕ ਬੰਦ ਟੋਲ ਪਲਾਜ਼ਾ ਪਿਆ ਹੈਗਾ, ਇਹਦਾ ਕਾਰਨ ਬਣਿਆਗਾ। ਰਾਤ 8 ਕੁ ਵਜੇ ਦਾ ਸਮਾਂ ਗਾ, ਇੱਥੇ ਯਾਨੀ ਕਿ ਪ੍ਰੋਪਰ ਪਤਾ ਨਹੀਂ ਲੱਗ ਰਿਹਾ, ਲਾਈਟਾਂ ਪੈ ਗਈਆਂ ਵੀ ਇੱਥੇ ਮਟੀਰੀਅਲ ਖੜਾ ਹੈ ਜਾਂ ਕਿ ਰੋਡ ਆ ਜਿਹੜਾ ਬਿਲਕੁਲ ਸਾਫ਼ ਹੈਗਾ।
ਜਿਹੜਾ ਖੜਾ ਵੀ ਮਟੀਰੀਅਲ ਇਸ ਤਰ੍ਹਾਂ ਦਾ ਖੜਾ ਵੀ।
ਬਾਕੀ ਡਰਾਈਵਰ ਆਪਣੇ ਨਾਲ ਹੈਗਾ, ਉਹਨਾਂ ਤੋਂ ਪੂਰੀ ਜਾਣਕਾਰੀ ਲੈਣੇ ਵੀ ਇਹਦਾ ਕਾਰਨ ਅਸਲ ਕੀ ਬਣਿਆਗਾ। ਇਹ ਆਇਓ ਜੀ ਇੱਧਰਲੇ ਪਾਸੇ।
ਇੱਧਰਲੇ ਪਾਸੇ ਆ ਜਾ ਬਈ, ਇੱਧਰਲੇ ਪਾਸੇ ਆ ਜਾ,
ਕੀ ਨਾਮ ਹੈ ਜੀ ਤੁਹਾਡਾ?
ਕਾਲਾ ਸਿੰਘ ਹੈ ਜੀ।
ਇਹ ਕੀ ਕਾਰਨ ਹੋਇਆ ਵੀਰੇ ਐਕਸੀਡੈਂਟ ਦਾ?
ਇੱਧਰ ਹੀ ਆਇਓ, ਗੱਡੀ ਵੀ ਨਹੀਂ ਹੋਰ ਥੋੜਾ।
ਕੀ ਕਾਰਨ ਜੀ, ਲਾਈਟਾਂ ਪੈ ਗਈਆਂ, ਇਹ ਟੂਲ ਆਹ ਜਿਹੜਾ ਇਹ ਚੀਜ਼ ਇਹ ਦਿਸਦੀ ਨਹੀਂ ਹੈਗੀ, ਕੋਲੇ ਆਏ ਤੋਂ ਪਤਾ ਲੱਗਿਆ ਗੱਡੀ ਵੱਟੀ ਨਹੀਂ ਗਈ, ਇਹ ਤੇ ਚੜ ਗਈ ਤੇ ਗੱਡੀ ਦਾ ਨੁਕਸਾਨ ਹੋ ਗਿਆ ਜੀ।
ਹਾਂ, ਨੁਕਸਾਨ ਹੋ ਗਿਆ। ਕਿੰਨੇ ਕੁ ਵਜੇ ਰਾਤ?
ਹਾਂਜੀ, ਤੇ 8 ਕੁ ਵਜੇ ਸੀਗਾ ਜੀ।
8 ਵਜੇ।
ਹਾਂਜੀ,
ਇਹ ਤੁਹਾਡਾ ਪਿੰਡ ਕਿਹੜਾ ਹੈਗਾ?
ਮੌੜ ਮੰਡੀ ਹੈ ਜੀ।
ਮੌੜ ਮੰਡੀ।
ਹਾਂਜੀ,
ਕੀ ਇਹਦੇ ਵਿੱਚ ਕੀ ਆ, ਟਰੱਕ ਦੇ ਵਿੱਚ ਕੀ ਭਰਿਆ ਹੋਇਆ ਸੀਗਾ?
ਚੌਲ ਭਰੇ ਆ ਜੀ।
ਚੌਲ।
ਗੱਡੀ ਵੀ ਮੌੜ ਮੰਡੀ ਦੀ ਹੈ।
ਹਾਂਜੀ, ਇਹ ਸ਼ਾਹਬਾਦ ਮਾਰਕੰਡੇ ਜਾ ਰਹੇ ਜੀ।
ਕਿੱਥੇ ਜਾ ਰਹੇ ਸੀਗੇ? ਅੱਛਾ, ਇਹਦੇ ਉੱਪਰ ਚੜ ਜਾਂਦਾ ਹੈਗਾ 8 ਕੁ ਵਜੇ।
ਹਾਂਜੀ ਹਾਂਜੀ
ਇਹਦੇ ਕਾਰਨ ਜਿਹੜਾ ਐਡਾ ਭਾਰੀ ਨੁਕਸਾਨ ਹੋਇਆ ਹੈਗਾ।
ਹਾਂਜੀ
ਆਹ ਟਾਇਰ ਟੂਰ ਪਾਟ ਗਏ ਤੁਹਾਡੇ ਹਨਾ ਇਹਦੇ,
ਹਾਂਜੀ, ਟੈਂਕੀ ਟੂਕੀ ਟੁੱਟ ਗਈ, ਟਾਇਰ ਪਾਟ ਗਏ।
ਆਹ ਟਾਇਰ ਪਾਟ ਕੇ ਭਾਈ ਹਿੱਸਾ ਹੁੱਸਾ ਟੁੱਟ ਗਿਆ ਹਨਾ।
ਹਾਂਜੀ,
ਤੇ ਬੰਦਿਆਂ ਦੇ ਸੱਟਾਂ ਤੋਂ ਬਚ ਗਏ।
ਸੱਟਾਂ ਲੱਤਾਂ ਤੇ ਵੱਜੀਆਂ ਜੀ।
ਇਹ ਮੁੰਡੇ ਦੇ ਲੱਤਾਂ ਤੇ ਨੇ ਜਿਹੜਾ ਨਾਲ ਸੀਗਾ,
ਹਾਂਜੀ, ਮੇਰੇ ਪੱਟਾਂ ਤੇ, ਇਹਦੇ ਸੱਟਾਂ ਮਤਲਬ ਲੱਤਾਂ
ਇਹਦੇ
ਆਹ
ਤੇ ਆ।
ਲੱਤਾਂ ਤੁਹਾਡੇ ਪੱਟਾਂ ਤੇ ਨੇਗੀਆਂ।
ਪੱਟੀ ਵਗੈਰਾ ਫਿਰ ਲੱਗੀ ਸੀ ਹੈ।
ਹਾਂਜੀ,
ਤੇਰਾ ਨਾਂ ਕੀ ਹੈ ਆਪਣਾ?
ਇੱਥੇ ਮੌਕੇ ਤੇ ਕੋਈ ਬੰਦਾ ਹੋਰ ਆ ਪਹੁੰਚ ਗਿਆ ਸੀਗਾ?
ਤੇਰਾ ਨਾਂ ਕੀ ਹੈ?
ਅਮਨਦੀਪ ਜੀ।
ਬਹੁਤ ਮੁਸ਼ਕਲ ਨਾਲ ਜੀ ਜ਼ਿਮੀਂਦਾਰਾਂ ਨੇ ਕੱਢੇ ਆ ਕੇ ਇੱਥੋਂ, ਵਿੱਚੋਂ ਨਿਕਲਿਆ ਨਹੀਂ ਗਿਆ ਸਾਥੋਂ।
ਆਹ ਆਸੇ ਪਾਸੇ ਘਰਾਂ ਵਾਲਿਆਂ ਨੇ ਜੀ।
ਅੱਛਾ, ਐਸੇ ਜਿਹੜੇ ਇੱਥੇ ਆਸੇ-ਪਾਸੇ ਦੇ ਘਰ ਸੀਗੇ ਉਹ ਭਰਾ ਇੱਥੇ ਮੌਕੇ ਤੇ ਪਹੁੰਚ ਗਏ, ਉਹਨਾਂ ਨੇ ਕੱਢਿਆ
ਹਾਂਜੀ ਹਾਂਜੀ
ਹਾਂ ਜੀ,
ਤੁਹਾਨੂੰ?
ਹਾਂਜੀ ਹਾਂਜੀ,
ਉਹਨਾਂ ਨੇ ਆ ਕੇ ਸਾਨੂੰ ਕੱਢਿਆ ਜੀ, ਤੇ ਨਹੀਂ ਤਾਂ ਅਸੀਂ ਫਿਰ ਵਿੱਚ ਹੀ ਉਹ ਹੋ ਜਾਂਦੇ ਜੀ।
ਹਾਂ,
ਖਿੱਚ ਖਿੱਚ ਕੱਢਿਆ ਉਹਨਾਂ ਨੇ ਬਾਹਰ ਜੀ ਟਾਕੀਆਂ ਰਾਹੀਂ ਸਾਨੂੰ।
ਬਿਲਕੁਲ। ਆਹ ਦੇਖ ਸਕਦੇ ਹੋ ਬਈ ਇਹਨਾਂ ਦਾ ਸਾਰਾ ਜਿਹੜਾ ਆਹ ਟਾਇਰ ਟੂਰ ਸਾਰੇ ਪਾਟ ਗਏ ਹਨਾ। ਨੁਕਸਾਨ ਆ ਜਿਹੜਾ ਕਾਫੀ, ਕਮਾਣੀਆਂ ਕਮੂਣੀਆਂ ਪੱਟੀਆਂ ਗਈਆਂ ਹਨਾ।
ਕਮਾਣੀਆਂ ਕਮੂਣੀਆਂ ਸਾਰਾ ਕੁਝ ਪੱਟਿਆ ਗਿਆ।
ਤੇਲ ਵਾਲੀ ਟੈਂਕੀ, ਇਹ ਕਿੰਨਾ ਕੁ ਤੇਲ ਦੀ ਇਹਦੇ ਵਿੱਚ?
20,000 ਦਾ ਡੀਜ਼ਲ, 20,000 ਦਾ ਡੀਜ਼ਲ ਭਰਾਇਆ ਸੀ ਕਹਿੰਦੇ।
ਇਹਦੇ 30 ਦਾ ਜੀ, 30 ਦਾ।
30 ਦਾ, 30 ਦਾ। 30 ਦਾ।
30,000 ਦਾ ਡੀਜ਼ਲ ਹੀ ਇਹਨਾਂ ਦਾ ਉਹ ਹੋ ਗਿਆ। ਬਾਕੀ ਜਿਹੜਾ ਟਾਇਰ ਕਹਿ ਦਈਏ, ਟਰੱਕਾਂ ਦੇ ਮਾੜੇ ਟਾਇਰ ਵੀ ਨਹੀਂ ਚੱਲਦੇ, 50,000 ਦਾ ਜੋੜਾ ਟਾਇਰਾਂ ਦਾ ਹੀ ਹੋਊਗਾ।
ਮੂਹਰੋਂ ਸ਼ੀਸ਼ੇ ਫੁੱਟ ਗਏ ਜੀ,
ਹੈਂ,
ਹਾਂਜੀ ਹਾਂਜੀ
ਮੂਹਰੋਂ ਸ਼ੀਸ਼ੇ ਜੀ।
ਫਰੰਟ ਸੀਸਾ ਸਾਰਾ, ਸਲੈਂਸਰ
ਫਰੰਟ ਸ਼ੀਸ਼ੇ ਸ਼ੂਸ਼ੇ ਫੁੱਟ ਗਏ।
ਹਾਂ।
ਵਗੈਰਾ ਸਾਰਾ ਕੁਝ।
ਜਿਹੜਾ ਮੇਨ ਕਾਰਨ ਹੋਇਆ, ਇਹਦਾ ਕਾਰਨ ਆਹੀ ਹੈਗਾ ਜਿਹੜੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਬਾਰ-ਬਾਰ, ਜਿਹੜਾ ਇੱਕ ਇੱਥੇ ਟੈਫੀ ਦੇ ਵਿੱਚ ਟੋਲ ਪਲਾਜ਼ਾ ਹੈਗਾ ਬੰਦ ਆ ਬਿਲਕੁਲ, ਤੇ ਉਹਦਾ ਕਾਰਨ ਜਿਹੜਾ ਇੱਥੋਂ ਟਰੱਕ ਪਲਟਿਆ ਹੈਗਾ।
ਇਹ ਆਹ ਤੁਸੀਂ ਦੇਖ ਸਕਦੇ ਹੋ।
ਤੇ ਇਹ ਐ ਨਹੀਂ ਹੈਗਾ ਵੀ ਅੱਜ ਇਹ ਪਹਿਲਾ ਚਾਂਸ ਆ ਜਾਂ ਪਹਿਲਾ ਐਕਸੀਡੈਂਟ ਹੈਗਾ, ਇਸ ਤੋਂ ਪਹਿਲਾਂ ਵੀ ਲਗਾਤਾਰ ਜਿਹੜੇ ਐਕਸੀਡੈਂਟ ਹੁੰਦੇ ਆ ਰਹੇ ਨੇ।
ਪਹਿਲਾਂ ਇੱਥੇ ਨਹੀਂ, ਦੂਸਰੇ ਬੰਨੇ ਵੀ ਮਟੀਰੀਅਲ ਬਹੁਤ ਪਿਆ।
ਸੋ ਸਾਡੀ ਇਹੀ ਜਿਹੜੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਦੇ ਵੱਲ ਜਿਹੜਾ ਧਿਆਨ ਦਿੱਤਾ ਜਾਵੇ। ਇਹਦਾ ਜਿਹੜਾ ਮਲਬਾ ਵਾਧੂ ਹੁਣ ਬੇਕਾਰ ਹੈ, ਕੋਈ ਕੰਮ ਨਹੀਂ ਹੈਗਾ ਇਹਦਾ। ਇਹ ਸਿਰਫ ਇੱਕ ਕਹਿ ਦਈਏ ਮੌਤ ਨੂੰ ਸੱਦਾ ਦੇ ਰਿਹਾ ਹੈਗਾ। ਸੋ ਸਾਡੀ ਦੁਬਾਰਾ ਬੇਨਤੀ ਫੇਰ ਆ ਵੀ ਇਹਨੂੰ ਮੌਕੇ ਤੋਂ ਹਟਾਇਆ ਜਾਵੇ, ਸਾਫ਼ ਕੀਤਾ ਜਾਵੇ। ਅੱਜ ਬਾਈਆਂ ਦਾ ਰਾਤ ਐਕਸੀਡੈਂਟ ਇਹਦਾ ਹੋਇਆਗਾ। ਪਰਸੋਂ ਦੀ ਗੱਲ ਕਰੀਏ, ਪਰਸੋਂ ਵੀ ਇੱਕ ਐਕਸੀਡੈਂਟ ਹੋਇਆ। ਉਸ ਤੋਂ ਪਹਿਲਾਂ ਦੀ ਗੱਲ ਕਰੀਏ, ਪਹਿਲਾਂ ਵੀ ਇੱਥੇ ਐਕਸੀਡੈਂਟ ਹੋਏ ਨੇ। ਇੱਕ ਨੌਜਵਾਨ ਸੀ ਜਿਹੜਾ ਕਿ ਉਹਦੀ ਮੈਰਿਜ ਦੇ ਵਿੱਚ 15 ਦਿਨ ਰਹਿੰਦੇ ਸੀਗੇ, ਉਹਨਾਂ ਦਾ ਵੀ ਇਹ ਟੋਲ ਪਲਾਜ਼ੇ ਕਰਕੇ ਇੱਥੇ ਮੌਤ ਹੋਈ ਹੈਗੀ। ਇਹ ਇੱਕ ਢੈਪਈ ਜਿਹੜਾ ਟੋਲ ਪਲਾਜ਼ਾ ਹੈਗਾ, ਮੌਤ ਦਾ ਕਾਰਨ ਬਣ ਰਿਹਾ ਹੈਗਾ। ਸੋ ਬੇਨਤੀ ਹੈ ਕਿ ਇਹਨੂੰ ਜਿਹੜਾ ਸਾਰਾ ਇਹ ਮਲਬਾ ਹੈਗਾ, ਇਹਨੂੰ ਸਾਫ਼ ਕਰਕੇ ਰੋਡ ਨੂੰ ਚੰਗੀ ਤਰ੍ਹਾਂ ਸਾਫ਼ ਕੀਤਾ ਜਾਵੇ। ਇੱਥੇ ਮੌਕੇ ਤੇ ਕੋਈ ਹੋਰ ਪ੍ਰਸ਼ਾਸਨ ਵਗੈਰਾ ਪਹੁੰਚਿਆ ਜੀ? ਲੋਕ ਪੁਲਿਸ ਪਹੁੰਚੀ ਹੈਗੀ?
ਹਾਂਜੀ ਹਾਂਜੀ, ਆਏ ਸੀ ਪੁਲਿਸ।
ਆ ਗਏ ਸੀਗੇ।
ਹਾਂਜੀ।
ਕੋਈ ਇੱਥੇ ਜਿਹੜਾ ਮੇਨ ਰੋਡ ਸੁਰੱਖਿਆ ਫੋਰਸ ਦਾ ਕੰਮ ਹੈਗਾ, ਉਹ ਇੱਥੇ ਪਹੁੰਚੇ ਨੇਗੇ?
ਨਾ ਜੀ।
ਅੱਛਾ, ਉਹ ਨਹੀਂ ਪਹੁੰਚੇ ਹੈਗੇ।
ਨਾ ਜੀ।
ਵੀ
ਨਹੀਂ, ਨਾਲੇ ਹੁਣ ਜਿਸ ਤਰ੍ਹਾਂ ਕਿ ਸਿਕਿਉਰਿਟੀ ਨਵੀਂ ਦਿੱਤੀਆਂ, ਨਵੀਆਂ ਗੱਡੀਆਂ ਦਿੱਤੀਆਂ, ਵੀ ਜੇ ਕੋਈ ਰੋਡ ਤੇ ਐਕਸੀਡੈਂਟ ਹੁੰਦਾ, ਕੋਈ ਹਾਦਸਾ ਹੁੰਦਾ, ਤਾਂ ਉੱਥੇ ਜਦੀ ਜਿਹੜੀ ਉਹ ਨਵੀਆਂ ਜਿਹੜੀਆਂ ਟਰੈਫਿਕ ਵੈਨਾਂ ਨੇ, ਗੱਡੀਆਂ ਨੇ, ਉਹ ਪਹੁੰਚਦੇ, ਉਹਨਾਂ 'ਚੋਂ ਕੋਈ ਪਹੁੰਚੇ ਨਹੀਂ?
ਨਾ ਜੀ, ਪੁਲਿਸ ਵਾਲੇ ਆਏ ਸੀ, ਉਹੀ ਪੱਟੀਆਂ ਕਰਾ ਕੇ ਲਿਆਏ ਆ।
ਅਸੀਂ ਆਏ ਸੀ ਜੀ 8 ਵਜੇ ਰਾਤ ਆਏ ਆਂਗੇ ਇੱਥੇ, ਗੱਡੀ ਲੈ ਕੇ ਬਾਬੂ ਛੱਡ ਕੇ ਗਏ ਹੈਗੇ।
ਹੂੰ ਹੂੰ
ਉਦੋਂ ਮਤਲਬ ਇਹ ਪੱਟੀ ਕਰਾਉਣ ਗਏ ਸੀਗੇ, ਇਹ ਸੀਗਾ ਉਦੋਂ ਦੇਖੇ ਬਸ ਮੁਲਾਜ਼ਮ ਆਏ ਸੀਗੇ, ਬਾਗੇ ਸੀਗੇ ਉਦੋਂ ਇਹਨਾਂ ਨੂੰ
ਹੂੰ
ਇਹ ਥਾਣਾ ਭੀਖੀ ਵਾਲੇ ਸੀ?
ਪੱਟੀ ਪੁੱਟੀ ਕਰਾ ਕੇ ਇਹਦੇ ਤੋਂ ਕਿਹੜੇ ਆਏ ਸੀਗੇ ਉਹ ਭਿੱਖੀ ਵਾਲੇ ਸੀਗੇ।
ਹਾਂਜੀ, ਦੋਨਾਂ ਪਾਸਾਂ ਤੋਂ ਹੀ ਆ ਗਏ ਸੀਗੇ ਜੀ।
ਓਕੇ, ਕਹਿ ਸਕਦੇ ਜਾਣੀ ਪਹੁੰਚੇ ਨੇ ਵੀ।
ਹੂੰ
ਹਾਂਜੀ ਹਾਂਜੀ।
ਹੂੰ
ਓਕੇ, ਜਿਹੜੀ ਮੁੱਢਲੀ
ਹਾਂ, ਪੱਟੀ ਪੁੱਟੀ ਕਰਾ ਕੇ ਗਏ ਆ।
ਤੇ ਬਿਲਕੁਲ
ਸਹਾਇਤਾ ਦੇ ਕੇ ਗਏ ਨੇ ਤੁਹਾਨੂੰ।
ਹਾਂਜੀ।
ਇੱਥੇ ਰੋਡ ਸੁਰੱਖਿਆ ਜਿਹੜੀ ਫੋਰਸ ਆ, ਉਹਨਾਂ ਦਾ ਵੀ ਫਰਜ਼ ਬਣਦਾ ਵੀ ਹਨਾ ਇੱਥੇ ਪਹੁੰਚਣ, ਕਿਉਂਕਿ ਹਾਦਸੇ ਤੇ ਹਾਦਸਾ ਹੋਈ ਜਾਂਦਾ, ਇਹ ਚੀਜ਼ ਵੱਲ ਧਿਆਨ ਦਿੱਤਾ ਜਾਵੇ ਤੇ ਨੁਕਸਾਨ ਨੇ ਜਿਹੜੇ ਵੱਡੇ ਹੋ ਚੁੱਕੇ ਨੇ।
ਬਿਲਕੁਲ ਬਿਲਕੁਲ, ਇਹ ਕੋਈ ਨਵਾਂ ਨਹੀਂ, ਅੱਜ ਨਵਾਂ ਨਹੀਂ ਹੋਇਆ ਇੱਥੇ, ਇੱਕ ਦੂਜੇ ਦਿਨ ਨਿਤਾ ਪ੍ਰਤੀ ਕਹਿ ਸਕਦੇ ਹਾਂ ਵੀ ਇੱਥੇ ਐਕਸੀਡੈਂਟ ਹੁੰਦੇ ਹੀ ਹੁੰਦੇ ਅਮਰੀਕ ਜੀ, ਠੀਕ ਹੈ।
ਹਾਂ, ਮੇਨ ਗੱਲ ਤਾਂ ਇਹੀ ਹੈ ਬਈ, ਜਦੋਂ ਹੁਣ ਇਹ ਪੱਟੇ ਗਿਆ ਟੋਲ ਪਲਾਜ਼ਾ, ਤਾਂ ਇਹਦਾ ਜਦੋਂ ਕੰਮ ਨਹੀਂ ਹੈਗਾ ਕੋਈ, ਤਾਂ ਕੋਈ ਤੁਕ ਨਹੀਂ ਹੈਗੀ ਵੀ ਹੁਣ ਜਿਹੜੀਆਂ ਜਾਨਾਂ ਕੀਮਤੀ ਨੇਗੀਆਂ ਲੋਕਾਂ ਦੀਆਂ, ਉਹ ਨਾ ਲਿੱਤੀਆਂ ਜਾਣ।
ਬਿਲਕੁਲ ਬਿਲਕੁਲ, ਇਹ ਰਫ ਮਟੀਰੀਅਲ ਰੱਖਣ ਦਾ ਕੋਈ ਤੁਕ ਨਹੀਂ ਬਣਦੀ, ਇੱਕ ਸਿਰਫ ਤੇ ਸਿਰਫ ਹਾਦਸਿਆਂ ਨੂੰ ਸੱਦਾ ਦਵਾਇਆ ਜਾ ਰਿਹਾ। ਬਿਲਕੁਲ ਇਹੀ ਮੰਗ ਹੈ ਵੀ ਇਹ ਮਟੀਰੀਅਲ ਹਟਾ ਕੇ ਜਿਹੜਾ ਬਿਲਕੁਲ ਬਿਲਕੁਲ ਜਿਹੜਾ ਜਾਨੀ ਨੁਕਸਾਨ ਨਾ ਹੋ ਸਕੇ।
ਆਹ ਦੇਖੋ ਤੁਸੀਂ, ਇਹਨਾਂ ਦਾ ਨੁਕਸਾਨ ਆ ਜਿਹੜਾ ਕਿੱਡਾ ਭਾਰੀ ਹੋਇਆ। ਤੇ ਬਾਕੀ ਫਿਰ ਰਾਤ ਤੁਸੀਂ ਇੱਥੇ ਬੈਠ ਕੇ ਕੱਟੀ ਹੈ ਬਾਈ ਸਾਰੀ?
ਹਾਂ ਜੀ ਹਾਂ।
ਇੱਥੇ ਰਾਤ ਨੂੰ ਇੱਥੇ ਹੀ ਬੈਠੇ ਹੋ?
ਹਾਂ ਜੀ ਹਾਂ, ਹਾਂ ਜੀ ਹਾਂ, ਇੱਥੇ ਪੂਰੀ ਰਾਤ ਜਾਗ ਕੇ ਕੱਟੀ ਆ ਜੀ ਸੁਬਾਹ ਤੱਕ।
ਆਹ ਦੇਖੋ, ਤੁਹਾਨੂੰ ਮੈਂ ਹਾਲਾਤ ਦਿਖਾਉਣਾ ਬਾਈਆਂ ਦੇ, ਤੇ ਆਹ ਹਾਲਾਤ, ਰਾਤ ਬੈਠ ਕੇ ਮਤਲਬ ਧੂਈ ਵੀ ਇੱਥੇ ਮੰਗ ਜਾਂਦੀ ਹੈ ਨਾ, ਇੱਕ ਲੱਕੜ ਬਾਲ ਕੇ ਸਾਰੀ ਰਾਤ ਇੱਥੇ ਕੱਢਣੀ, ਤੇ ਜਿਹੜੇ ਤੇ ਬੀਤਦੀ ਹੈ ਉਹਨੂੰ ਪਤਾ ਹੈਗਾ ਹਨਾ ਵੀ ਕੀ ਹਾਲਾਤ ਸੀਗੇ।
ਆਹ ਗੱਡੀ ਦੇ ਵਿੱਚ ਫਿਰ ਚੌਲ ਵੀ ਭਰਿਆ ਪਿਆ ਵੀ ਉਹ ਵੀ ਨਾ ਕੋਈ ਹਨਾ ਰਾਤ ਨੂੰ ਲੈ ਕੇ ਲੈ ਵੀ ਹਨਾ, ਉਹਦੇ ਅੱਗ ਕਾਬੂ ਪਵੇ। ਕਿੰਨਾ ਕੁ ਗੱਟਾ ਇਹਦੇ ਵਿੱਚ ਲੋਡ ਸੀ?
ਇਹ ਜੀ 600 ਗੱਟਾ ਸੀਗਾ ਜੀ।
600
600 ਗੱਟਾ,
30 ਟਨ ਜੀ।
ਗੱਟਾ ਚੌਲਾਂ ਦਾ।
30 ਟਨ ਆ। ਇੱਕ ਭਰਾ ਇੱਥੇ ਪਿਆ ਸੀ ਇਹਦੇ ਜਮਾਂ ਬਿਲਕੁਲ ਨਾਲ ਲੱਗ ਕੇ ਹਨਾ।
ਹਾਂ ਹਾਂ ਜੀ ਹਾਂ।
ਬਾਕੀ ਜਦੋਂ ਐਕਸੀਡੈਂਟ ਹੋਇਆ ਰਾਤ ਨੂੰ ਇੱਥੇ ਰੋਕ ਕੇ ਵੀ ਰੱਖਿਆ ਹੋਊਗਾ ਜਿਹੜੇ ਪਿੱਛੋਂ ਗੱਡੀਆਂ ਆਈਆਂ ਸੀਗੀਆਂ ਵਿੱਚ ਮਨ ਦੁਬਾਰਾ।
ਹਾਂ ਜੀ ਹਾਂ। ਹਾਂ ਹਾਂ, ਮੈਂ ਇੱਥੇ ਬੈਠੇ ਰਹੇ ਜੀ ਅਸੀਂ ਦੋਨੇ, ਮੈਂ ਤੇ ਇੱਕ ਮੁੰਡਾ, ਉਹ ਗੱਡੀ ਦਾ ਡਰਾਈਵਰ ਹੋਰ ਸੱਦ ਲਿਆ ਸੀਗਾ ਮਾਲਕਾਂ ਨੇ ਮੋੜੋਂ, ਤੇ ਉਹ ਆ ਕੇ ਮੇਰੇ ਨਾਲ ਉਹਨੇ ਪੂਰੀ ਮਦਦ ਕਰਾਈ।
ਹੂੰ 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 ਹੂੰ
ਇੱਥੇ ਕੋਈ ਵੀ ਗੱਡੀ ਵਾਲਾ ਆ ਰਿਹਾ ਸੀ, ਇੱਧਰ ਨੂੰ ਲਿਆ ਆਉਂਦਾ ਸੀਗਾ।
ਹੂੰ
ਇੱਕ ਵੀਰ ਨੇ ਤਾਂ ਸਾਡੇ ਜਮਾ ਉੱਤੇ ਚੜਾ ਦੇਣੀ ਸੀ ਗੱਡੀ, ਉਹਨੂੰ ਅਸੀਂ ਫਿਰ ਬੈਟਰੀ ਮਾਰੀ, ਉਹਨੇ ਫੇਰ ਇੱਥੋਂ ਘੁਮਾ ਕੇ ਫੇਰ ਇੱਧਰਲੀ ਸਾਈਡ
ਹੂੰ
ਤੇ ਆਹੋ, ਜਿਵੇਂ ਤੁਹਾਨੂੰ ਨਹੀਂ ਪਤਾ ਲੱਗਿਆ ਵੀ ਉਹਨੂੰ ਨਹੀਂ
ਲੈ ਗਿਆ।
ਹੂੰ
ਹਾਂ ਹਾਂ, ਜਿਵੇਂ ਉਹਨੂੰ ਨਹੀਂ ਪਤਾ ਲੱਗਾ ਜੀ, ਉਹਨੂੰ ਵੀ ਇੱਕਦਮ ਲਾਈਟਾਂ ਪੈ ਗਈਆਂ ਸੀਗੀਆਂ ਜੀ, ਇੱਧਰੋਂ ਗੱਡੀ ਆ ਰਹੀ ਸੀ, ਉਹਨੂੰ ਲਾਈਟਾਂ ਪੈ ਗਈਆਂ ਸੀ, ਉਹਨੂੰ
ਪਤਾ ਲੱਗਦਾ, ਲਾਈਟਾਂ ਪੈ ਜਾਂਦੀਆਂ।
ਹੂੰ
ਅਸੀਂ ਫਿਰ ਬੈਟਰੀ ਮਾਰੀ, ਫਿਰ ਉਹਨੂੰ ਪਤਾ ਚੱਲਿਆ ਵੀ ਇੱਧਰ ਗੱਡੀ ਉਲਟ ਪਲਟੀ ਪਈ ਆ।
ਹੂੰ। ਤੇਰਾ ਨਾਮ ਕੀ ਹੈ ਭਰਾ?
ਮੇਰਾ ਅਮਨਦੀਪ ਆ ਜੀ।
ਅਮਨਦੀਪ। ਤੁਸੀਂ ਦੋਨੇ ਸੀਗੇ ਡਰਾਈਵਰ ਤੇ ਤੁਸੀਂ ਦੋਨੇ ਨਾਲ ਸੀਗੇ ਹਨਾ?
ਹਾਂ ਜੀ ਹਾਂ, ਹਾਂ ਜੀ ਹਾਂ।
ਤੇ ਲਓ ਜੀ, ਇੱਕ ਵਾਰ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਜਿਹੜਾ ਇੱਥੇ ਮੌਕੇ ਦਾ ਪ੍ਰਸ਼ਾਸਨ ਹੈ, ਸਰਕਾਰ ਹੈਗੀ ਤੇ ਸੜਕ ਸੁਰੱਖਿਆ ਹੈਗਾ, ਉਹਨਾਂ ਤੱਕ ਜ਼ਰੂਰ ਪਹੁੰਚਾਓ ਤਾਂ ਕਿ ਇਹ ਜਿਹੜਾ ਢੈਪਈ ਵਾਲਾ ਟੋਲ ਪਲਾਜ਼ਾ ਹੈਗਾ ਹਨਾ, ਇਹਦੀ ਜਿਹੜੀ ਆਹ ਵਾਧੂ ਇੱਟਾਂ ਵਗੈਰਾ ਨੇ, ਮਲਬਾ ਗਾ, ਤੇ ਇਹ ਸਾਰਾ ਸਫਾਈ ਕੀਤੀ ਜਾਵੇ। ਸੋ ਵੀਡੀਓ ਸ਼ੇਅਰ।
ਇੱਕ ਆਹ ਦੱਸ ਦਈਏ, ਜਿਹੜੀਆਂ ਇੱਕ ਬੱਤੀਆਂ ਲਾਈਆਂ ਨੇ ਬਈ ਇਹ ਜਗਦੀਆਂ ਨਹੀਂ ਹੈਗੀਆਂ,
ਇਹ ਜਾਗਦੀਆਂ ਜੂਗਦੀਆਂ ਨਹੀਂ ਜੀ, ਇਕੱਲੇ 100 ਪੀਸ ਹੀ ਲਾ ਰੱਖੇ ਆ ਜੀ ਇਹ ਇਹਨਾਂ ਨੇ।
ਅੱਛਾ,
ਇਹ ਸਿਰਫ ਤੇ ਸਿਰਫ ਜਿਹੜੀਆਂ ਇੱਕ ਮਸ਼ਹੂਰੀ ਖਾਤਰ ਹੀ ਨੇ ਕਹਿ ਸਕਦੇ ਆ ਵੀ ਇਹ ਜਗਦੀਆਂ ਨਹੀਂ, ਜਿਹੜੀਆਂ ਸੋਲਰ ਲਾਈਟਾਂ ਲੱਗੀਆਂ ਹੋਈਆਂ ਨੇ ਇੱਥੇ,
ਹਾਂ
ਅੱਛਾ, ਇਹ ਜਗਦੀਆਂ ਨਹੀਂ ਹੈਗੀਆਂ।
ਹਾਂ ਜੀ, ਹਾਂ
ਇਹ ਜਗਦੀਆਂ ਨਹੀਂ ਹੈਗੀਆਂ।
ਅੱਛਾ, ਜੇ ਬੰਦ ਜਗਦੀ ਹੁੰਦੀ ਫੇਰ ਤਾਂ ਪਤਾ ਲੱਗ ਹੀ ਜਾਣਾ ਸੀਗਾ ਹਨਾ।
ਹਾਂ ਜੀ, ਹਾਂ, ਫੇਰ ਤਾਂ ਪਤਾ ਲੱਗ ਜਾਂਦਾ ਜੀ।
ਆਹ ਤੁਹਾਨੂੰ ਦਿਖਾ ਸਕਦੇ ਹਾਂ ਮੌਕੇ ਦੀਆਂ ਜਿਹੜੀਆਂ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋਵੋਗੇ। ਤੇ ਵੀਡੀਓ ਇੱਕ ਵਾਰ ਸ਼ੇਅਰ ਕਰਕੇ ਜ਼ਰੂਰ ਹਰ ਤੱਕ ਪਹੁੰਚਾ ਦਿਓ।
ਦੇਖੋ ਕਿੰਨਾ ਰੋਡ ਬਣਦਾ ਹੈਗਾ, ਕਿੰਨੇ ਵਹੀਕਲ ਇੱਥੋਂ ਦੀ ਗੁਜ਼ਰਦੇ ਨੇ, ਤੁਸੀਂ ਦੇਖ ਸਕਦੇ ਹੋ, ਆਪ ਅੰਦਾਜ਼ਾ ਲਾ ਸਕਦੇ ਹੋ।
ਬਿਲਕੁਲ,
ਸੋ ਵੱਧ ਤੋਂ ਵੱਧ ਹਨਾ ਮੰਗ ਇਹੀ ਹੈ।
ਧੰਨਵਾਦ ਜੀ।
ਜਿਹੜੇ ਇੱਥੋਂ ਦੇ ਬੈਰੀਕੇਡ ਆ ਜੀ, ਚੱਕ ਕੇ ਅਸੀਂ ਰਾਤ ਸਫੈਦਾਂ ਚੋਂ ਲੈ ਕੇ ਆਤੇ ਆ ਜੀ, ਦੇਖ ਲਓ।
ਅੱਛਾ,
ਹਾਂ, ਬੈਰੀਕੇਟਾਂ ਦੀ ਕੋਈ ਇੱਥੇ ਸਹੂਲਤ ਨਹੀਂ ਗੀ,
ਵੱਜ ਗਏ, ਵੱਜ ਗਏ।
ਕੋਈ ਸਹੂਲਤ ਨਹੀਂ ਇੱਥੇ ਬੈਰੀਕੇਟਾਂ ਦੀ।
ਹੂੰ
ਬੈਰੀਕੇਟ ਅਸੀਂ ਖੁਦ ਨੇ ਚੱਕ ਕੇ ਸੜਕ ਦੇ ਉੱਤੇ ਲਾਏ ਆ ਬੈਰੀਕੇਡ।
ਹੂੰ ਹੂੰ ਤੇ ਇਹ ਹਾਲਾਤ ਨੇ ਕਿ ਮੌਕੇ ਦੇ। ਰੋਡ ਤੁਹਾਨੂੰ ਮੈਂ ਦੁਬਾਰਾ ਦੱਸਣਾ, ਭੀਖੀ ਸੁਨਾਮ ਰੋਡ ਹੈ, ਢੈਪਈ ਟੋਲ ਪਲਾਜ਼ਾ ਹੈਗਾ ਜਿਹੜਾ ਕਾਫੀ ਚਿਰ ਤੋਂ ਇਹ ਬੰਦ ਹੈਗਾ। ਤੇ ਆਹ ਦੁਬਾਰਾ ਫਿਰ ਬੇਨਤੀ ਹੈ ਵੀ ਇਹ ਵੀਡੀਓ ਨੂੰ ਸ਼ੇਅਰ ਕਰਕੇ ਪਹੁੰਚਾ ਦਿਓ ਵੀ ਤਾਂ ਕਿ ਆਹ ਪੂਰੀ ਤਰ੍ਹਾਂ ਸੜਕ ਹੈ ਜਿਹੜੀ ਸਾਫ਼ ਹੋ ਚੁੱਕੇ।
ਅਗਲੀ ਵਾਰ ਬਿਲਕੁਲ ਟਰੱਕ ਨਸ਼ਟ ਹੋ ਚੁੱਕੀ ਹੈ, ਇਹ ਵੀ ਸਾਫ ਪੱਟਿਆ ਗਿਆ, ਉਹਨਾਂ ਦੇ ਹਨਾ ਟਾਇਰ ਪਾਟ ਗਏ, ਹੋਰ ਕਮਾਨੀਆਂ ਵਗੈਰਾ।
ਧੰਨਵਾਦ ਜੀ।